Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ, ਮੇਰਾ ਸਕੂਲ। Now let's start. ਮੇਰੇ ਸਕੂਲ ਦਾ ਨਾਂ ਅਤੇ ਤੁਸੀਂ ਆਪਣੇ ਸਕੂਲ ਦਾ ਨਾਮ ਲਿਖੋਗੇ, ਜੋ ਵੀ ਤੁਹਾਡੇ ਸਕੂਲ ਦਾ ਨਾਮ ਹੈਗਾ, ਠੀਕ ਹੈ। ਮੇਰਾ ਸਕੂਲ ਮੇਰੇ ਲਈ ਗਿਆਨ ਦਾ ਮੰਦਿਰ ਹੈ, ਯਾਨੀ ਕਿ ਨੌਲੇਜ ਦਿੰਦਾ, ਇਸ ਲਈ ਉਹਨੂੰ ਗਿਆਨ ਦਾ ਮੰਦਿਰ ਕਿਹਾ ਜਾਂਦਾ। ਇਹ ਬਹੁਤ ਸਾਫ਼ ਸੁਥਰਾ ਅਤੇ ਸੁੰਦਰ ਹੈ। ਮੇਰੇ ਸਕੂਲ ਦੀ ਇਮਾਰਤ ਬਹੁਤ ਵੱਡੀ ਹੈ, ਯਾਨੀ ਕਿ ਉਹਦੀ ਬਿਲਡਿੰਗ ਜਿਹੜੀ ਬਹੁਤ ਹੀ ਵੱਡੀ ਹੈ। ਮੇਰੇ ਸਕੂਲ ਵਿੱਚ ਖੁੱਲ੍ਹਾ ਮੈਦਾਨ ਹੈ, ਜਿੱਥੇ ਅਸੀਂ ਖੇਡਾਂ ਅਤੇ ਸਰੀਰਕ ਕਸਰਤ ਕਰਦੇ ਹਾਂ। ਇੱਥੇ ਇੱਕ ਵਧੀਆ ਲਾਇਬ੍ਰੇਰੀ ਹੈ, ਜਿਸ ਵਿੱਚ ਕਈ ਕਿਸਮ ਦੀਆਂ ਕਿਤਾਬਾਂ ਹਨ। ਵਿਗਿਆਨ ਦੀ ਲੈਬ ਅਤੇ ਕੰਪਿਊਟਰ ਲੈਬ ਵੀ ਬਹੁਤ ਸੁਵਿਧਾਜਨਕ ਹਨ, ਜਿਨ੍ਹਾਂ ਨਾਲ ਸਾਡਾ ਗਿਆਨ ਹੋਰ ਵੱਧਦਾ ਹੈ। ਮੇਰੇ ਸਕੂਲ ਦੇ ਅਧਿਆਪਕ ਬਹੁਤ ਹੀ ਮਿਹਨਤੀ, ਗਿਆਨਵਾਨ ਅਤੇ ਦਿਆਲੂ ਹਨ। ਤੁਸੀਂ ਇੱਥੇ ਲਿਖ ਸਕਦੇ ਹੋ ਕਿ ਮੇਰੇ ਸਕੂਲ ਦੇ ਅਧਿਆਪਕ ਬਹੁਤ ਮਿਹਨਤੀ ਅਤੇ ਦਿਆਲੂ ਹਨ। ਉਹ ਸਾਨੂੰ ਪਿਆਰ ਨਾਲ ਪੜ੍ਹਾਉਂਦੇ ਹਨ ਅਤੇ ਸਾਡੀਆਂ ਮੁਸ਼ਕਲਾਂ ਨੂੰ ਸਮਝਦੇ ਹਨ। ਉਹ ਸਾਨੂੰ ਸਿਰਫ ਗਿਆਨ ਹੀ ਨਹੀਂ ਦਿੰਦੇ, ਸਗੋਂ ਸੱਚਾਈ, ਅਨੁਸ਼ਾਸਨ ਅਤੇ ਸਮੇਂ ਦੀ ਕਦਰ ਜਾਂ ਕੀਮਤ ਵੀ ਸਿਖਾਉਂਦੇ ਹਨ। ਯਾਨੀ ਕਿ ਸਿਰਫ ਉਹ ਸਾਨੂੰ ਪੜ੍ਹਾਉਂਦੇ ਨਹੀਂ ਹੈ, ਸਾਨੂੰ ਅਨੁਸ਼ਾਸਨ, ਡਿਸਿਪਲਿਨ 'ਚ ਕਿਵੇਂ ਰਹਿਣਾ, ਸੱਚ ਬੋਲਣਾ ਚਾਹੀਦਾ, ਇਹ ਸਾਰੀਆਂ ਚੀਜ਼ਾਂ ਦੱਸਦੇ ਹੈ। ਉਹ ਸਾਡੇ ਹਰ ਸਵਾਲ ਨੂੰ ਧਿਆਨ ਨਾਲ ਸੁਣਦੇ ਹਨ ਅਤੇ ਸਾਡੀ ਮਦਦ ਕਰਦੇ ਹਨ। ਮੇਰੇ ਸਕੂਲ ਵਿੱਚ ਵਿਸ਼ਾਲ ਮੈਦਾਨ ਹੈ, ਜਿੱਥੇ ਅਸੀਂ ਰੋਜ਼ਾਨਾ ਖੇਡਾਂ ਖੇਡਦੇ ਹਨ ਜਾਂ ਅਤੇ ਕਸਰਤ ਕਰਦੇ ਹਾਂ। ਇਸ ਨਾਲ ਸਾਡਾ ਸਰੀਰ ਜਿਹੜਾ ਤੰਦਰੁਸਤ ਰਹਿੰਦਾ ਹੈ। ਸਕੂਲ ਵਿੱਚ ਹਰ ਰੋਜ਼ ਪ੍ਰਾਰਥਨਾ ਸਭਾ ਹੁੰਦੀ ਹੈ, ਯਾਨੀ ਕਿ ਪ੍ਰੇਅਰ ਵੀ ਹੁੰਦੀ ਹੈ ਹਰ ਰੋਜ਼, ਅਸੈਂਬਲੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਸ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਇੱਥੇ ਵੱਖ-ਵੱਖ ਖੇਡ ਸਮਾਗਮ ਵੀ ਕਰਾਏ ਜਾਂਦੇ ਹਨ। ਮੈਨੂੰ ਆਪਣੇ ਸਕੂਲ ਨਾਲ ਬਹੁਤ ਪਿਆਰ ਹੈ ਅਤੇ ਮਾਣ ਹੈ। ਠੀਕ ਹੈ, ਤੁਸੀਂ ਇਹਦੇ ਵਿੱਚ ਹੋਰ ਵੀ ਕਈ ਲਾਈਨਾਂ ਐਡ ਕਰ ਸਕਦੇ ਹੋ ਕਿ ਮੇਰੇ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਹਨ, ਕਿੰਨੇ ਅਧਿਆਪਕ ਪੜ੍ਹਾਉਂਦੇ ਹਨ। ਠੀਕ ਹੈ, ਆਪਣੀ ਲੈਂਗੁਏਜ 'ਚ ਤੁਸੀਂ ਹੋਰ ਵੀ ਲਾਈਨਾਂ ਇਹ 'ਚ ਐਡ ਕਰ ਸਕਦੇ ਹੋ।